ਰਾਜਧਾਨੀ ਦਿੱਲੀ ਵਿੱਚ ਸ਼ਹਿਰ ਵਿੱਚ ਧਾਰਮਿਕ ਸਥਾਨਾਂ ਦੇ ਬਾਹਰ ਤੰਬਾਕੂ ਦੀਆਂ ਦੁਕਾਨਾਂ ਦਿਨੋ-ਦਿਨ ਵਧਦੀਆਂ ਜਾ ਰਹੀਆਂ ਹਨ। ਧਾਰਮਿਕ ਸਥਾਨਾਂ ਵਿੱਚ ਬੇਸ਼ੱਕ ਗੁਰਦੁਆਰਾ ਸਾਹਿਬਾਨ ਹੋਣ ਜਾਂ ਫਿਰ ਹਿੰਦੂ ਮੰਦਰ, ਇਹਨਾਂ ਨਜ਼ਦੀਕ ਤੰਬਾਕੂ ਦੀਆਂ ਦੁਕਾਨਾਂ ਹਨ, ਜਿਨ੍ਹਾਂ ਤੋਂ ਵੱਖ-ਵੱਖ ਤਰ੍ਹਾਂ ਦੇ ਨਸ਼ੇ ਮਿਲਦੇ ਹਨ। ਅਜਿਹਾ ਦੇਖਦੇ ਹੋਏ ਈਸ਼ਪ੍ਰੀਤ ਸਿੰਘ, ਪ੍ਰਧਾਨ ਸ਼ਹੀਦ ਭਗਤ ਸਿੰਘ ਫਰੰਟ ਨੇ ਪਹਿਲ ਕਦਮੀ ਕੀਤੀ ਹੈ ਅਤੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਕਾਨੂੰਨੀ ਲੜਾਈ ਵੀ ਲੜੀ ਜਾ ਰਹੀ ਹੈ ਅਤੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਉਹ ਇਸ ਮੁਹਿੰਮ ਦਾ ਹਿੱਸਾ ਬਣਨ ਅਤੇ ਧਾਰਮਿਕ ਸਥਾਨਾਂ ਦੇ ਆਲੇ-ਦੁਆਲੇ ਇਹ ਦੁਕਾਨਾਂ ਹਟਾਈਆਂ ਜਾਣ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸੇ ਦੇ ਕਾਰੋਬਾਰ ਦੇ ਵਿਰੁੱਧ ਨਹੀਂ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦੀ ਆਸਥਾ ਤੇ ਸ਼ਰਧਾ ਦਾ ਵੀ ਖਿਆਲ ਰੱਖਿਆ ਜਾਵੇ।
ਦੇਖੀਏ ਜੀ, ਹਮਾਰਾ ਅ, ਸਾਡੀ ਇੱਕ ਮੁਹਿੰਮ ਮੁਹਿੰਮ ਅਸੀਂ ਸਟਾਰਟ ਕੀਤੀ ਹੈ ਟੋਬੈਕੋ ਫ੍ਰੀ ਰਿਲੀਜੀਅਸ ਏਰੀਆ ਕੀ। ਅ, ਜਿੰਨੇ ਜਿੰਨੇ ਧਾਰਮਿਕ ਸਥਲ ਹੈਗੇ ਨੇ, ਅ, ਜਿਵੇਂ ਕਿ ਗੁਰਦੁਆਰਾ ਅ, ਸਾਡੇ ਹੈਗੇ ਨੇ ਤੇ ਅ, ਮੰਦਿਰ ਹੈਗੇ ਨੇ, ਉਹਨਾਂ ਦੇ ਬਾਹਰ ਜਿਹੜੇ ਚੱਲਦੇ ਹੋਏ ਇਲੀਗਲ ਜਿਹੜੀ ਸ਼ਾਪਸ ਹੈਗੀ ਹੈ, ਗੁਟਕਾ ਸ਼ਾਪਸ ਹੈਗੀ ਹੈ, ਅਸੀਂ ਉਹਦੇ ਅ, ਉਹਨੂੰ ਹਟਾਉਣ ਦੀ ਗੱਲ ਕਰ ਰਹੇ ਹਾਂ ਤੇ ਉਹਨੂੰ ਅਜੇ ਉੱਤੇ ਅ, ਉਹਦੇ ਉੱਤੇ ਅਸੀਂ ਰੋਕ ਲਗਾਉਣ ਦੀ ਗੱਲ ਕਰ ਰਹੇ ਹਾਂ ਤੇ ਇਹ ਇਹੀ ਸਾਡੀ ਮੁਹਿੰਮ ਹੈ। ਅਸੀਂ ਕਿਸੇ ਦੇ ਵਪਾਰ ਦੇ ਅਗੇਂਸਟ ਨਹੀਂ ਹਾਂ, ਅਸੀਂ ਉਹ ਵਿਕਰੀ ਦੇ ਅਗੇਂਸਟ ਆ ਜਿਹੜੇ ਬਿਲਕੁਲ ਕਲੋਜ਼ ਪ੍ਰੋਕਸੀਮਿਟੀ 'ਚ ਹੋ ਰਹੀ ਹੈ, ਜਿਹਦੇ ਨਾਲ ਧਾਰਮਿਕ ਆਸਥਾ ਨੂੰ ਠੇਸ ਪਹੁੰਚਦਾ ਹੈ।
ਕੀ ਲੱਗਦਾ ਹੈ ਕਿ ਇਸ ਤਰੀਕੇ ਦੇ ਕਾਨੂੰਨ ਵੀ ਕਈ ਬਣੇ ਨੇ? ਅਰਵਿੰਦ ਕੇਜਰੀਵਾਲ ਦੀ ਜਦੋਂ ਸਰਕਾਰ ਸੀ, ਉਹਦੇ 'ਚ ਵੀ ਕਾਨੂੰਨ ਲਿਆਇਆ ਗਿਆ ਸੀਗਾ, ਦਿੱਲੀ ਨੂੰ ਜਿਹੜਾ ਤੰਬਾਕੂ ਫ੍ਰੀ ਕਰਨ ਦੀ ਗੱਲ ਕੀਤੀ ਗਈ ਸੀ, ਧਾਰਮਿਕ ਸਥਾਨਾਂ ਦੀ ਗੱਲ ਵੀ ਉਹਦੇ ਸ਼ਾਮਿਲ ਸੀ, ਐਜੂਕੇਸ਼ਨ ਜਿਹੜੇ ਸਕੂਲ ਵਗੈਰਾ ਨੇ ਉਹਦੇ ਵੀ ਸ਼ਾਮਿਲ ਸੀ, ਲੇਕਿਨ ਕਿਤੇ ਵੀ ਦੇਖਣਾ ਜਾਂਦਾ ਇੰਪਲੀਮੈਂਟ ਨਹੀਂ ਹੁੰਦਾ। ਕਾਨੂੰਨ ਬਣ ਜਾਂਦੇ ਨੇ ਲੇਕਿਨ ਉਹਦੇ ਤੇ ਕੋਈ ਕੰਮ ਨਹੀਂ ਹੁੰਦਾ।
ਮੈਂ ਆਪਣੀ ਜਿਹੜੀ ਵੀ ਕੰਪਲੇਂਟ ਮੈਂ ਦੇ ਰਿਹਾ, ਉਹਦੇ ਵਿੱਚ ਨਾਲ ਅਸੀਂ ਰਿ- ਅ, ਪੂਰੀ ਜਿਹੜੀ ਰਿਪੋਰਟ ਵੀ ਪ੍ਰੈਜ਼ੈਂਟ ਕੀਤੀ ਹੈ, ਉਹਦੇ ਵਿੱਚ ਅਸੀਂ ਇਹੀ ਕਿਹਾ ਹੈ ਕਿ ਸਿਰਫ ਲਾਅ ਬਣਾਉਣ ਨਾਲ ਜਾਂ ਨੋਟੀਫਿਕੇਸ਼ਨ ਕੱਢਣ ਨਾਲ ਕੁਝ ਨਹੀਂ ਹੁੰਦਾ ਜੀ, ਇਹਨੂੰ ਇੰਪਲੀਮੈਂਟ ਵੀ ਕਰਨਾ ਪਏਗਾ। ਇੰਪਲੀਮੈਂਟ ਕਰਨ ਦੀ ਅਗਰ ਗੱਲ ਕਰੀਏ ਤੇ ਸਾਨੂੰ ਇੱਕ ਪ੍ਰੋਪਰ ਟੀਮ ਵੀ ਬਣਾਉਣੀ ਪਏਗੀ ਤੇ ਇੰਡੀਵਿਜੂਅਲ ਲੈਵਲ ਤੇ ਵੀ ਅਗਰ ਆਪਣੀ ਆਪਣੀ ਧਾਰਮਿਕ ਸੰਸਥਾਵਾਂ ਦੀ ਵੀ ਗੱਲ ਕਰੀਏ, ਚਾਹੇ ਉਹ ਅ, ਹਿੰਦੂ ਅ, ਜਿਹੜੇ ਟੈਂਪਲਸ ਹੈ ਉਹਨਾਂ ਦੀ ਸੰਸਥਾ ਹੋਵੇ, ਚਾਹੇ ਸਿੱਖਾਂ ਦੀ ਸੰਸਥਾ ਹੋਵੇ ਜਿਵੇਂ ਡੀਐਸਜੀਐਮਸੀ ਹੈ, ਉਹਨਾਂ ਨੂੰ ਵੀ ਆਪ ਵੀ ਅੱਗੇ ਵੱਧ ਕੇ ਉਸ ਉਹ ਇੰਪਲੀਮੈਂਟੇਸ਼ਨ ਦੇ ਬਾਅਦ, ਉਹ ਲਾਅ ਦੇ ਬਾਅਦ ਜਾਂ ਇੰਟਰਪ੍ਰੀਟੇਸ਼ਨ ਦੇ ਬਾਅਦ ਆਪ ਵੀ ਲੱਗ ਕੇ ਇਹਨੂੰ ਸੋਲਵ ਕਰਨਾ ਪਏਗਾ ਤੇ ਕੋਸ਼ਿਸ਼ ਕਰਨੀ ਪਏਗੀ ਕਿ ਐਵੇਂ ਨਾ ਹੋਏ।
ਹੁਣ ਤੁਹਾਡੀ ਟੀਮ ਵੱਲੋਂ ਅਗਲੀ ਕਾਰਵਾਈ ਕੀ ਹੋ ਰਹੀ ਹੈ ਇਹਦੇ ਉੱਤੇ ਜਿਹੜਾ?
ਅ, ਦੇਖੋ ਜੀ, ਮੈਂ ਅ, ਮੈਂ ਆਪ ਜੀ ਨੂੰ ਜਿਵੇਂ ਦੱਸਿਆ, it's been one week now, ਇੱਕ ਇੱਕ ਹਫਤਾ ਹੋਇਆ ਹੈ ਤੇ ਜਿਵੇਂ ਸਾਨੂੰ ਚੀਫ ਮਿਨਿਸਟਰ ਮੈਡਮ ਦਾ ਵੀ ਆਇਆ ਹੈ, ਅਸੀਂ ਅ, ਇਕਬਾਲ ਸਿੰਘ ਲਾਲਪੁਰਾ ਜਿਹੜੇ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਨੇ ਮਾਈਨੋਰਿਟੀਜ਼ ਕਮਿਸ਼ਨ ਦੇ, ਉਹਨਾਂ ਨੂੰ ਵੀ ਮਿਲਿਆ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਵੀਕ 'ਚ, ਕਿਉਂਕਿ ਹੋਲੀ ਵੀ ਆਉਣ ਵਾਲੀ ਹੈ, ਤੇ ਅਸੀਂ ਐਲਜੀ ਸਾਹਿਬ ਨੂੰ ਮਿਲ ਕੇ ਤੇ ਇਹਦੇ ਉੱਤੇ ਅਸੀਂ ਕਾਰਵਾਈ ਕਰਵਾਵਾਂਗੇ। ਇਹ ਸਾਡੀ ਨੈਕਸਟ ਸਟੈਪ ਹੈਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।